ਓ ਲੋ, ਬੰਦਿਆਂ ਨੇ ਕਰ ਲਈ ਗਰਾਊਂਡ ਸਾਫ਼, ਪਿੱਚ, ਤੇ ਮੈਚ ਹੋਣ ਲੱਗਾ ਸਟਾਰਟ ਤੇ ਬੰਦੇ ਕੁਝ ਢੀਕਣ ਦੇ ਆ। ਉਹ ਦੋ ਜਣੇ ਹੋਰ ਆ ਗਏ ਆ ਤੇ ਇਹ ਤੇ ਆਹ ਬੰਦੇ ਆ ਗਏ, ਇਕੱਠੇ ਹੋ ਗਏ। ਲੈ ਲਓ, ਤੇ ਚਲੋ ਆਪਾਂ ਕਰਦੇ ਆ ਮੈਚ ਚਾਲੂ। ਮੈਚ ਫਿਲਹਾਲ ਸਾਡੇ ਦੋ ਲੱਗ ਹੀ ਜਾਂਦੇ ਆ, ਦਸ ਦਸ ਓਵਰਾਂ ਦੇ ਤੇ ਮੈਚ ਲਾਉਣੇ ਹੁੰਦੇ ਉਹਨਾਂ ਨੇ। ਇੰਟਰਸਟਿੰਗ ਵਲੋਗ ਹੋਣਗੇ, ਇੰਟਰਸਟਿੰਗ ਇੰਟਰਸਟਿੰਗ ਵੀਡੀਓ ਬਣੇਗੀ। ਲੱਗਾ ਮੈਚ ਸਟਾਰਟ ਹੋਣ।
तो चलिए शुरू करते हैं।
ਬੰਦੇ ਹੋ ਗਏ ਨੇ ਵੱਖੋ ਵੱਖ, ਅੱਧੇ ਉੱਧਰ ਅੱਧੇ ਉੱਧਰ, ਤੇ ਪਿੱਚ ਆਪਣੇ ਸਾਈਡ ਬੰਦਾ ਕੋਈ ਵੀ ਨਹੀਂ ਹੁੰਦਾ ਵੇਲੋ, ਆਈਟੀਆਈ ਸਾਰੀ ਖਾਲੀ ਆ। ਸੋ ਸਵਾਗਤ ਆ ਤੁਹਾਡਾ ਸਾਡੇ ਨਵੇਂ ਵਲੋਗ ਵਿੱਚ। ਅੱਜ ਦਾ ਵਲੋਗ ਹੋ ਚੱਲਾ ਕ੍ਰਿਕਟ ਦਾ,
ठीक है।
ਤੇ ਵਲੋਗ ਚ ਤੱਕ ਬਣੇ ਰਹੋ, ਬੜਾ ਮਜ਼ਾ ਆਉਣ ਵਾਲਾ। ਆਹ ਵਲੋਗ ਤੇ ਬਹੁਤਾ ਹੀ ਹਾਸਿਆ ਲਾਉਣ ਲੱਗਾ।
अच्छा।
ਠੀਕ ਹੈ ਜੀ, ਸੋ ਐਂਡ ਤੱਕ ਬਣੇ ਰਹੋ ਵਲੋਗ 'ਚ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਵੀ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਲਓ ਵੀ ਮੈਚ ਸਟਾਰਟ, ਪਹਿਲਾ ਮੈਚ। ਲਓ ਜੀ, ਅੰਦਰ ਦਾ ਵਾਈਟ ਦਾ ਪਤਾ, ਅੰਦਰ ਦਾ ਕਰਦੇ ਰੋਲਾ। ਬਾਬਾ ਜੀ ਕਹਿੰਦੇ ਅੰਦਰ ਦਾ ਕਰਦੇ ਰੋਲਾ ਪੈਣਾ ਈ। ਆ ਗਈ ਪਹਿਲੀ ਬਾਲ, ਉਹ ਛੁੱਟ ਗਿਆ catch.
What a poor fielding from Tinku.
ਦਾ ਕੈ ਕੈਚ ਛੁੱਟ ਗਿਆ, ਕਿਸਮਤ ਚੰਗੀ ਆ।
ਫੋਨ ਫੜ ਲਓ ਭਾਈ ਦਾ ਵੀ।
ਕੋਈ ਨਹੀਂ ਕੋਈ ਨੀ, ਜਿਹਦਾ ਮਰਜ਼ੀ ਫੋਨ ਲਿਆਓ ਇੱਧਰ, ਮੇਰੇ ਕੋਲ ਹੀ ਆਉਣੇ ਹੁਣ। ਆਪਣੇ ਡਾਕਟਰ ਸਾਹਿਬ ਇਹ ਬਹੁਤ ਵਧੀਆ ਖੇਡਦੇ ਨੇ, ਥੋੜਾ ਮੀਡੀਅਮ ਜਿਹਾ ਹੀ। ਕਿਆ ਬਾਤ ਆ।
ਧੋਖਾ ਨਹੀਂ ਕਰਨਾ, ਧੋਖਾ ਨਹੀਂ ਕਰਨਾ।
ਗੇਮਾਂ ਗੇਮੀ ਦਾ ਮਾਹੌਲ ਓਵਰ ਨੂੰ ਲੈ ਕੇ। ਓਵਰ ਦੀਆਂ ਪੰਜ ਬਾਲਾਂ ਹੋਈਆਂ, ਛੇ ਬਾਲਾਂ ਰੋਈ ਜਾਂਦੇ ਆ। ਸਾਡਾ ਬੰਦਾ ਗਬਰਾਲ। ਪੰਜਵਾਂ ਓਵਰ ਚੱਲਣ ਦਿਆ ਤੇ ਇਹਦੇ ਚਾਰ ਓਵਰ ਤੇ ਪੈਂਤੀ ਰਨ ਹੋਏ ਆ ਇਹਦੇ। ਉਹਨੂੰ ਹੌਲੀ ਹੌਲੀ ਖੇਡਣ ਦੇ ਆ, ਬਾਅਦ ਚ ਛਾਟਾ ਮਾਰਨ। ਬਾਲ ਹੀ ਪਤਾ ਨਹੀਂ ਕਿੱਦਾਂ ਦੀ ਲੈਣ ਦੀ, ਬਾਲ ਚੜ੍ਹਦੀ ਨਹੀਂ ਪਈ ਤੇ।
ਚੱਲ ਝੂਠਾ।
ਸਾਡੀ ਇੱਕ ਵਿਕਟ ਉੱਡ ਚੁੱਕੀ ਹੈ ਚਾਲੀ ਪੰਤਾਲੀ ਰਨਾਂ ਤੇ। ਬਾਬਾ ਜੀ ਨੇ ਡਾਤੀ ਆ, ਐਜ ਲੱਗਾ, ਕੀਪਰ ਨੇ ਕੈਚ ਕੀਤਾ। ਆਹ ਬੈਠੇ ਆਪਣੇ ਡਾਕਟਰ ਸਾਹਿਬ। ਇੱਦਾਂ ਖੇਡਣ ਦਾ ਮਜ਼ਾ ਆਉਂਦਾ, ਪਤਾ ਕਿਉਂ? ਇੱਦਾਂ ਖੇਡਦਾ ਤਾਂ ਮਜ਼ਾ ਆਉਂਦਾ ਵੀ ਗਰਾਊਂਡ 'ਚ ਹੁੰਦਾ ਕੋਈ ਨਹੀਂ, ਸਾਰੀ ਖਾਲੀ ਹੈ, ਕਿੱਦਾਂ ਖਲੋਤੇ ਜੇਬਾਂ 'ਚ ਹੱਥ ਪਾ ਕੇ। ਇਹ ਪਲੇਅਰ ਬੰਨੇ ਗਬਰਾਲ, ਉਹ ਭਾਜੀ, ਬਾਬਾ ਜੀ, ਭਾਜੀ ਸਾਰੇ ਖੜੇ ਇੱਧਰ ਉੱਧਰ। ਹੈਂ, ਕਿੱਦਾਂ ਲੱਗਾ ਡਾਕਟਰ ਸਾਹਿਬ?
ਘੈਂਟ, ਵਧੀਆ।
ਵਧੀਆ ਖੇਡ ਗਿਆ ਇਹ। ਬਹੁਤ ਚਿਰ ਚਿਰ ਦੇ ਲੱਗੇ ਹੋਏ, ਸੋਚਣਾ ਵੀ ਆਪਣੀ ਵਾਰੀ ਨਹੀਂ ਆਉਂਦੀ ਅੱਜ, ਜਾਪਦਾ ਕਿਸੇ ਦੀ ਵੀ ਨਹੀਂ ਆਉਣੀ, ਵੇਖਣਾ ਹੀ ਆ ਸਾਰਿਆਂ ਨੇ। ਅਰੇ ਆਪਣੇ ਉਹ ਕੋਈ ਛੱਕਾ ਛੋਕਾ ਵੀ ਮਾਰ ਛੋੜੋ, ਵੀਡੀਓ ਬਣ ਜੇ। ਆਹ ਤੁਹਾਨੂੰ ਪੂਰਾ ਓਵਰ ਵਿਖਾਉਂਦੇ, ਲਾਸਟ ਓਵਰ ਆ ਪਹਿਲੇ ਮੈਚ ਦਾ। ਸਾਡੀ ਬੈਟਿੰਗ ਚੱਲ ਰਹੀ ਹੈ ਨਾ।
टिंकू दा बेस
ਠੰਡੇ ਹੱਥ ਆ, ਚੱਲਣ ਕੁਛ ਨਹੀਂ ਦਿਆ।
और ये छक्का गजब का।
ਕਿਆ ਬਾਤ ਹੈ, ਸਿਕਸ ਸ਼ਾਟ ਹੈ।
टिंकू का शुरुआत छक्के के साथ।
ਸਿਕਸ, ਅਮਨ ਬਾਈ ਦਾ ਪਹਿਲਾ ਸਿਕਸ ਮੈਚ ਦਾ ਲਾਸਟ ਓਵਰ ਤੇ।
पहला सिक्स पहले मैच का।
ਪਹਿਲਾ ਸਿਕਸ ਪਹਿਲੇ ਮੈਚ ਦਾ, ਫਸਟ ਬੈਟਿੰਗ ਦਾ।
कौन है ये लोग?
अरे क्या पीछे यार,
ਇਹ ਰੋਂਦੀ ਪੁੱਗਣੀ ਹੁਣ ਤੇ। ਓ
निकल जा निकल जा, डबल है। हो गया हो गया, जा जा जा।
ਬਾਲ ਸਾਡੇ ਵਾਲੀ ਆ ਗਈ ਤੇ। ਓਏ, ਪਹਿਲਾਂ ਹੀ ਕਹਿ ਤਾ ਹੋਣੀ ਤੇਰੇ ਵਾਲੀ। ਆ ਲੋ ਫੜੋ ਫਿਰ।
और और छक्का।
ਕਰ ਰਿਹਾ ਈ ਜੀਓ ਗਬਰਾਲ। ਆ ਗਬਰਾਲ ਨੇ ਕੈਚ ਕਰ ਲਿਆ ਭਾਈ, ਦੌੜ ਗਿਆ, ਕਿਆ ਬਾਤ ਹੈ। ਓ।
ਛੱਕਾ। ਵੈਲ ਡਨ, ਵੈਲ ਡਨ, ਕੀ ਬਾਤ ਹੈ।
ਕੋਈ ਨੀ, ਕੋਈ ਨੀ, ਵੀਹ ਆਣੇ ਚਾਹੀਦੇ ਬਸ।
ਗੁੱਡ ਗੁੱਡ, ਬਹੁਤ ਵਧੀਆ ਯਾਰ। ਓ ਕਿੱਥੋਂ ਲੰਘੀ ਬਾਲ ਯਾਰ।
क्या कर रहा है यार तू?
ਡਬਲ ਡਬਲ ਡਬਲ, ਨਿਕਲ ਜਾ, ਨਿਕਲ ਜਾ ਨਾ, ਲਾਸਟ ਹੀ ਹੈ, ਨਿਕਲ ਜਾ, ਨਿਕਲ।
ਓ ਬਚ ਗਈ। ਲੋ ਵੀ ਹੁਣ ਸਾਡੀ ਆ ਗਈ ਫੀਲਡਿੰਗ। ਸਾਰੇ ਖਿਲਾਰਦੇ ਬੰਦੇ ਆਪਾਂ ਤੇ ਉੱਤੇ ਕੋਈ ਵੀ ਨਹੀਂ ਆ, ਸਾਰੇ ਪਿੱਛੇ ਪਿੱਛੇ ਹੀ ਆ, ਕਿਉਂਕਿ ਇਹ ਸ਼ਾਟਾਂ ਮਾਰਦੀ ਕਰਦੇ ਆ। ਦਸ ਓਵਰ ਪਚੱਤਰ ਰਨ ਆ। ਬੈਟ ਛੱਡਤਾ। ਓਹੋ, ਆਹ ਬੰਦੇ ਕੋ ਚਾਰ ਕੈਚ ਛੁੱਟੇ ਤੇ ਹੁਣ ਬੈਟ ਛੁੱਟ ਗਏ। ਦਸ ਓਵਰ ਪਚੱਤਰ ਰਨ, ਦੇਖਦੇ ਹਾਂ ਕੀ ਬਣਦਾ। ਇਹ ਚੱਲਣ ਦਾ ਤੀਸਰਾ ਓਵਰ ਤੇ ਉਹਨਾਂ ਦੇ ਪਤਾ ਨਹੀਂ ਕਿੰਨੇ ਰਨ ਆ, ਪੰਦਰਾਂ ਕੇ ਵੀਹ ਰਨ ਆ ਸ਼ਾਇਦ। ਉਹ ਐਜ ਲੱਗਾ ਹਨੇਰੇ, ਸ਼ਾਇਦ ਤੁਹਾਨੂੰ ਲੱਭਦੀ ਹੋਵੇ। ਉਹ ਬੰਦੇ ਬੈਠੇ ਮਗਰ ਉਹਨਾਂ ਦੇ। ਵਿਕਟ ਕੋਈ ਵੀ ਨਹੀਂ ਗਈ, ਆਊਟ ਨਹੀਂ ਗਈ ਹੋਇਆ ਅਜੇ। ਆਪਣੇ ਬੰਦੇ ਤੈਨਾਤ ਪੂਰੇ। ਪੰਜ ਓਵਰ ਹੋ ਗਏ ਆ ਤੇ ਮੈਨੂੰ ਇਹਨਾਂ ਨੇ ਲੈਗ ਤੇ ਖਿਲਾਰਿਆ ਸਾਲੇ। ਬਾਲ ਨਹੀਂ ਬਾਲ ਹੀ ਨਹੀਂ ਆਉਂਦੀ ਮੇਰੇ ਵੱਲ ਤੇ ਬੰਦਾ ਕੀ ਕਰੇ। ਮੈਂ ਅਰਮਾਨ ਨਾਲ ਖੜਾ ਆ, ਧੁੱਪ ਸੇਕਣ ਆ, ਉਹਨਾਂ ਕੋਲ ਸੂਰਜ ਕਿੱਥੇ ਲੱਗਾ, ਧੁੱਪ ਸੇਕਣ ਦੇ ਮਜ਼ੇ ਨਾਲ। ਨਾਲ ਭਾਜੀ ਹੁਣੀ ਛਾਵੇਂ ਖੜੇ ਆ। ਮੈਨੂੰ ਸ਼ੁਕਰ ਮਨਾ ਧੁੱਪੇ ਖਿਲਾ ਰਿਹਾ ਇਹਨਾਂ ਨੇ, ਨਹੀਂ ਤਾਂ ਮੇਰੇ ਤੇ ਮੱਤ ਵੱਜਣੀ। ਆਲ ਆਊਟ ਕਰਨੇ, ਆਲ ਆਊਟ। ਹੈ ਹੱਥਾਂ ਨਾਲ ਉਂਗਲੀਆਂ ਬਣਾ ਕੇ। ਕਿੰਨੇ ਰਨ ਹੋਏ ਉਹਨਾਂ ਦੇ? ਲੋ ਮਾਹੌਲ ਗਰਮ ਓਵਰ ਨੂੰ ਲੈ ਕੇ। ਛੇਵਾਂ ਓਵਰ, ਉਹਨਾਂ ਦੇ ਰਨ ਘੱਟ ਆ ਤੇ ਕਹਿੰਦੇ ਕਹਿੰਦੇ ਕਿੰਨੀਆਂ ਪੰਜ ਬਾਲਾਂ ਖੜਾ ਕੇ ਡਾਕਟਰ ਸਾਹਿਬ ਚੱਲੇ ਸੀਗੇ ਤੇ ਉਹ ਕਹਿਣ ਡਿਆ ਵੀ ਕਹਿੰਦੇ ਨਹੀਂ ਪੰਜ ਬਾਲਾਂ ਹੋਈਆਂ, ਤੇ ਡਾਕਟਰ ਸਾਹਿਬ ਕਹਿੰਦੇ ਵੀ ਛੇ ਛੇ ਬਾਲਾਂ ਹੋ ਗਈਆਂ। ਕਹਿੰਦੇ ਨਹੀਂ, ਉਹ ਗਿਣਾਉਣ ਵੀ ਦੇ ਆ ਤੇ ਫਿਰ ਚਲੋ ਚੱਕਰ ਪੈ ਜਾਂਦਾ ਹੁੰਦਾ ਇੱਦਾਂ ਕਈ ਵਾਰੀ, ਅੰਪਾਇਰ ਦਾ ਧਿਆਨ ਵੀ ਇੱਧਰ ਉੱਧਰ ਭਟਕ ਜਾਂਦਾ ਹੁੰਦਾ।
ਐਮਪਾਇਰ ਵੀ ਐਟਮਾਂ ਵਾਲਾ ਆ ਕੇ ਉਹ ਰੱਖਿਆ ਵਾ, ਕਿੱਥੇ ਗਿਆ ਈ ਉਹ ਐਟਮਾਂ ਵਾਲਾ ਐਮਪਾਇਰ? ਆਓ ਜੇ ਆਹ ਜਿਹੜਾ ਚਿੱਟੀ ਟੀ-ਸ਼ਰਟ ਤੇ ਕਾਲੀ ਜੈਕਟ ਵਾਲਾ ਐਟਮਾਂ ਵਾਲਾ ਐਮਪਾਇਰ। ਇਹਨਾਂ ਨੂੰ ਪਤਾ ਹੀ ਕੁਝ ਨਹੀਂ ਲੱਗਣ ਦਿਆ ਵੀ ਕੌਣ ਕੀ ਹੁੰਦਿਆ ਕੀ ਨਹੀਂ। ਡੋਰਪੁਰ ਪੱਕਾ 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 ਕਾਉਂਟਰੀ ਨਹੀਂ ਲਾਉਣੀ, ਗਾਹ ਤਾਂ ਕਾਉਂਟਰੀ ਨਹੀਂ ਲਾਉਣੀ, ਗਾਹ ਗਾਹ ਤੋਂ ਨਹੀਂ ਲਾਉਣੀ। ਕੈਚ! ਉਹ ਮਿਸ ਹੋ ਗਈ ਭੈਣ। ਓ ਮਾਈ ਗॉड, ਓਵਰ ਹੋ ਤੇ ਗਿਆ ਹੁਣ ਦੇ। ਇਹ ਰੋਣ ਲੱਗ ਪਏ, ਗਾਂਹ ਤੋਂ ਨਹੀਂ ਆਪਸ ਚ ਕੁੰਡੀ ਲੈ ਕਰਨੇ ਉਹਨੇ ਆਪਸ ਚ ਲਾਈ ਹੈ ਨਾ। ਇਹ ਸਾਰੇ ਵੈਸੇ ਉਦਾਂ ਹੀ ਕੁੰਟੀ ਤੋਂ ਬਿਨਾਂ ਖੇਡਦੇ ਨਹੀਂ ਹੈਗੇ ਚੱਜ ਨਾਲ, ਫਰੈਂਡਲੀ ਖੇਡਦੇ ਫਿਰ ਨਹੀਂ ਖੇਡਦੇ। ਇਹ ਆਪਸ ਚ ਹੀ ਲਾਉਂਦੇ ਆ ਯਾਰ ਬੇਲੀ ਗਲੀ ਮਹੱਲੇ ਦੇ ਹੀ ਆਪਸ ਚ ਕੁੰਡੀ ਲਾ ਕੇ ਖੇਡਦੇ ਆ ਤੇ ਆਪਾਂ ਨਾਲ ਵਿੱਚ ਖੇਡ ਲਈਦਾ। ਤੇ ਜਿਹੜੀ ਕੁੰਡੀ ਇਕੱਠੀ ਹੁੰਦੀ ਉਹਦਾ ਖਾ ਪੀ ਲੈਂਦੇ ਆ ਜਾਂ ਪਤਾ ਨਹੀਂ ਕੀ ਕਰਦੇ ਆ। ਤੇ ਚਲੋ ਵਧੀਆ ਗੱਲ ਆ, ਗਾਂਹ ਤੋਂ ਨਹੀਂ ਲਾਇਆ ਕਰਨੀ। ਸਾਲੇ ਰੋਂਦੇ ਬੜਾ, ਪਤਾ ਨਹੀਂ ਕੀ ਗੱਲ ਆ, ਬਹੁਤ ਰੋਂਦੇ ਆ ਉਹ ਇੱਕ ਇੱਕ ਬੋਲ ਤੋਂ। ਮੈਚ ਹਾਰ ਚੱਲੇ ਦੂਜੇ ਜਣੇ। ਅੱਜ ਤੇ ਪਹਿਲਾ ਮੈਚ ਲਾਇਆ, ਪਿਛਲੀ ਵਾਰ ਅਸੀਂ ਦੋਨੇ ਹਾਰੇ ਹਾਂ ਤੇ ਐਤਕੀ ਸਾਡੀ ਵਾਰੀ ਜਿੱਤਣ ਦੀ ਆ। ਭਾਜੀ ਹੋਣੀ ਬਹੁਤ ਨੇਰੀ ਲਿਆਉਂਦੇ ਇਹਨਾਂ ਦੀ। ਓਹੋ, ਛੇਆਂ ਤੇ ਛੇ, ਵੈਲ ਡਨ। ਨਿੰਜਾ ਵਾਧੂ ਪਏ ਰੇ, ਇੱਕ ਓਵਰ ਚ ਕਿੰਨੇ ਪਏ? ਪਚੱਤਰ ਮਾਰਨ ਤਾਂ ਵਾਕਈ ਸਹੀ ਗੱਲ ਜੀ, ਛੱਕੇ ਵੀ ਮਾਰ ਲੈਣ ਤਾਂ ਵੀ ਗਏ। ਮੈਂ ਖੜਾ ਬਾਉਂਡਰੀ ਤੇ। ਆਊਟ ਹੈ, ਆਊਟ ਹੈ, ਆਊਟ ਹੈ, ਕੀ ਬਾਤ ਹੈ। ਆਏ ਆ ਗਈ ਫਿਰ ਆ ਕੇ ਸਹੀ ਗੱਲ ਬਾਪ ਆ ਗਈ। ਆਣ ਦਿਓ ਓਏ, ਆਣ ਦਿਓ, ਆ ਵੇਖੋ, ਆਣ ਦਿਓ, ਆਣ ਦਿਓ, ਏਡੀ ਕਾਹਦੀ ਗੱਲ ਆ। ਸਾਰੀ ਬਾਲ ਆ ਗਈ ਮੇਰੇ ਵੱਲ, ਵੀਡੀਓ ਰਹਿ ਗਈ ਮੈਂ ਤੁਹਾਡੀ ਭਲੀ ਹੋ ਜੇ। ਲੋ ਵੀ ਅਸੀਂ ਜਿੱਤ ਗਏ ਮੈਚ, ਪਹਿਲਾ ਮੈਚ ਸੀ ਤੇ ਪਹਿਲਾ ਮੈਚ ਜਿੱਤ ਗਏ। ਮੇਰੇ ਵੱਲ ਤੇ ਹੁਣ ਬਾਲਾਂ ਆਈਆਂ ਜਿਹੜੀਆਂ ਲਾਸਟ ਤੇ ਆਈਆਂ। ਤੇ ਹੁਣ ਆਪਾਂ ਲੱਗੇ ਨਾ ਕੰਟੀ ਇਕੱਠੀ ਕਰਨ। ਇਹ ਆਪਸ 'ਚ ਹੀ ਲਾਉਂਦੇ ਕੰਟੀ, ਆਪਾਂ ਨਹੀਂ ਲਾਉਂਦੇ ਨਾਲ ਇਹਨਾਂ ਦੇ। ਬਾਕੀ ਵੀ ਚਲੋ, ਉਹ ਪਿਛਲੇ ਐਤਵਾਰ ਉਹ ਗੋਲੀਆਂ ਚਲਾਉਂਦੇ ਸੀ ਠਾ ਠਾ ਉਂਗਲਾਂ ਨਾਲ, ਹੁਣ ਐਤਕੀ ਆਪਣੇ ਭਾਜੀ ਦੇ ਨੇ ਚਲਾਉਣ ਗੋਲੀਆਂ ਉਂਗਲਾਂ ਨਾਲ ਠਾ ਠਾ ਕਰਕੇ। ਕੈਸਾ ਲੱਗਾ ਲੱਕੀ ਭਾਜੀ?
ਬਹੁਤ ਵਧੀਆ।
ਕੈਸਾ ਲੱਗਾ?
ਬਹੁਤ ਵਧੀਆ। ਹਰ ਹਫਤੇ ਹੀ ਜਿੱਤਦੇ ਆਨੇ, ਇੱਕ ਹਫਤਾ ਤੁਹਾਨੂੰ ਦੇ ਦਿੱਤਾ।
ਚੱਲ ਝੂਠਾ।
ਬੰਦਾ ਦੇ ਦੇ ਤੁਹਾਨੂੰ।
ਕਿਹੜਾ ਬੰਦਾ ਤੁਹਾਡਾ ਇੱਕ ਚੱਲ ਗਿਆ ਵਾ, ਬੁਲਾਓ, ਫੋਨ ਕਰੋ।
ਕੋਈ ਗੱਲ ਆਪਾਂ ਮਾਮਾ ਚਲੋ ਸੌ ਘੱਟ ਦੇ ਲਓ, ਤਿੰਨ ਸੌ ਲਿਆਓ ਫਿਰ।
ਓ ਭਾਈ,
ਲਿਆਓ ਤਿੰਨ ਸੌ, ਲਿਆਓ ਲਿਆਓ ਲਿਆਓ, ਤਿੰਨ ਸੌ ਲਿਆਓ।
ਤਿੰਨ ਸੌ ਦੇ ਦੋ। ਇੱਥੇ ਇੱਥੇ ਹੀ, ਇੱਥੇ ਹੀ, ਇੱਥੇ ਹੀ ਕਹਿੰਦੇ, ਇੱਥੇ ਹੀ।
ਆਹੋ, ਕੋਈ ਨਹੀਂ, ਕੋਈ ਨਹੀਂ, ਮੈਂ ਆਉਣਾ ਠਹਿਰ ਕੇ ਜੀ।
ਕੈਸਾ ਲੱਗਾ ਭਾਜੀ ਮੈਚ ਜੀਤ ਕੇ?
ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੋਨ ਕਰ ਦਾਂਗਾ।
ਬੜਾ ਵਧੀਆ, ਪੈਸੇ ਤੇ ਦੇ ਨਹੀਂ ਦੇ ਸਾਡੇ ਪੈਸੇ ਮੋੜ ਦੇ।
ਠੀਕ ਹੈ, ਠੀਕ।
ਨਹੀਂ ਹੋਣੇ
ਇਹ ਲਾਗੇ ਮਰ ਗਈ।
ਨਾ,
ਉਹ ਭਰਾ ਹੈ ਨਹੀਂ ਜੇ ਕੌਂਟੀ।
ਤਿੰਨ ਸੌ ਰੁਪਇਆ ਮਰ ਗਿਆ।
ਹੁਣ ਹੁਣ ਕੈਂਸਲ, ਹੁਣ ਕੈਂਸਲ ਕਰੋ, ਹੁਣ ਹੁਣ ਕੈਂਸਲ ਕਰੋ।
ਬਾਬਾ ਥੱਲੇ ਕੌਂਟੀ ਹੈ ਨਹੀਂ ਆ।
ਨਾ ਨਾ,
ਨਹੀਂ ਨਹੀਂ।
ਨੈਕਸਟ ਮੈਚ ਸ਼ੁਰੂ, ਅਗਲਾ ਮੈਚ ਸ਼ੁਰੂ ਹੋ ਗਿਆ।
ਜਾ ਇੰਦਰ ਸਾਹਿਬ, ਮੈਂ ਧੁੱਪ ਸੇਕਣਾ ਜੀ।
ਕੰਟੀਨਿਊ, ਕਾਉਂਟੀ ਕੰਟੀਨਿਊ ਹੋ ਗਈ ਜੇ।
ਅੰਪਾਇਰ ਜਾਵਾਂ।
ਧਿਆਨ ਰੱਖੀਏ ਸਾਰੇ ਰੋਣ ਜਿਹੜੀ ਵਾਈਟ ਵਾਈਟ ਤੂੰ।
ਉਸਤਾਦ ਜੀ, ਕੋਚ ਸਾਹਿਬ ਆਪਣੇ ਆ ਬੈਠੇ ਨੇ ਤੇ ਇੱਕ ਆ ਬੈਠੇ ਨੇ, ਜਿਹਨਾਂ ਨੇ ਪਹਿਲਾਂ ਓਪਨਿੰਗ ਕੀਤੀ, ਹੁਣ ਓਪਨਿੰਗ ਕਰਨਗੇ।
ਆਹੋ, ਰੋਮੀਓ ਬਹਿ ਕੇ ਭੈਣ ਨਹੀਂ ਮੈਚ ਨਹੀਂ ਖੇਡਦਾ ਬਾ ਜਿੱਦਾਂ ਲੈਦਰ ਝੂਲੇ।
ਇੱਕ ਆ, ਇੱਕ ਉਹ ਭਾਜੀ ਖੜੇ ਆ। ਚੱਲੇ ਐਮਪਾਇਰ।
ਕੌਂਟੀ ਲੱਗੀ ਹੈ ਪੰਜ ਸੌ ਪੰਜ ਸੌ ਪੰਜ ਸੌ ਲੱਗੀ ਆ ਭਾਵੇਂ ਇਹਨਾਂ
ਪੰਜ ਸੌ ਪੰਜ ਸੌ।
ਪੰਜ ਸੌ ਲੱਗੀ ਯਾਰ।
ਨੇ ਕਿਹੜਾ ਚਾਰ ਸੌ ਨਹੀਂ ਦਿੱਤਾ। ਕੋਈ ਨਹੀਂ ਚਾੜਦੇ
ਕੰਟੀ ਕੰਟੀਨਿਊ ਹੋ ਗਈ ਨਾ, ਕੰਟੀ ਕੰਟੀਨਿਊ ਹੋ ਗਈ।
ਤੇ ਤੇ ਚੜ੍ਹ।
ਨਿਹੰਗਾਂ ਦੇ ਭੇਜਦੇ ਬਾਬੇ ਨਾਲ ਆ ਜਾਣ ਕਿਤੇ।
ਨਹੀਂ ਆਉਂਦੇ, ਕੋਈ ਚੱਕਰ ਨਹੀਂ ਆ, ਐਡੀ ਨਹੀਂ ਕੋਈ ਗੱਲ।
ਸ਼ਾਬਾ ਬਾਬਾ, ਬਹੁਤ ਵਧੀਆ। ਪਹਿਲੀ ਬਾਲ ਆਈ ਹੈ ਬੈਟ ਤੇ ਪਿਛਲੇ।
ਜਾ ਜਾ।
ਆ ਭਾਜੀ ਹੁਣੀ ਪਹਿਲੀ ਵਾਰ ਬੈਟਿੰਗ ਲੱਗੇ ਕਰਨ ਇੱਥੇ, ਬਾਬਾ ਚਿਰਾਂ ਬਾਅਦ ਪਹਿਲਾਂ ਖੇਡਦੇ ਰਹੇ।
ਥੋੜਾ ਦੇ ਆਈਡੀਆ ਉਹਨਾਂ ਨੂੰ, ਹੈਲਪ ਥੋੜਾ ਨਾ ਉਹਨਾਂ ਨਾਲ।
ਪਹਿਲਾਂ ਲੈਦਰ ਦੀ ਬਾਲ ਨਾਲ ਹੀ, ਹੁਣ ਅੱਜ ਪਹਿਲੀ ਵਾਰੀ ਸਿਕਸਰ ਦੀ ਬਾਲ ਨਾਲ ਅੱਜ ਖੇਡਣ ਲੱਗੇ ਆ।
ਆ ਨੌਵਾਂ ਸਾਲਾਂ ਬਾਅਦ ਆਇਆ ਹਾਂ।
ਉਹ ਕਿੰਨੇ ਸਾਲ ਬਾਅਦ ਉਹ ਪੁੱਛ, ਉਹਦੇ ਹੱਥ ਬੈਟ ਨਹੀਂ, ਹੱਥ ਨਹੀਂ ਲਾਇਆ
ਉਹ ਬੜੇ ਸਾਲਾਂ ਬਾਅਦ ਹੈ।
ਲੈਦਰ ਦੀ ਬੋਲ ਵਾਲੇ ਪਲੇਅਰ ਹੈ ਨਾ ਭਾਜੀ, ਹੁਣ ਲੱਗੇ ਸਿਕਸਰ ਦੀ ਬਾਲ ਨਾਲ ਖੇਡਣ ਅੱਜ।
ਉਹਨੇ। ਉਹ ਜਦੋਂ ਉੱਥੇ ਖੇਡਦੇ ਰਹੇ ਆ ਚੌਂਕੀ ਤੇ ਸ਼ੇਖਪੁਰੇ, ਉਸ ਤੋਂ ਬਾਅਦ ਅੱਜ ਖੇਲਣ ਲੱਗਾ।
ਆਹੋ, ਸ਼ੇਖੂਪੁਰੇ।
ਕੀ ਬਾਤ ਹੈ,
ਸ਼ੇਖੂਪੁਰੇ ਵੱਜਦੇ ਛੱਕੇ ਭੈਣ ਚੋ।
ਉਹ ਜਾਂਦੇ ਸੀ ਸਕੂਲੋਂ ਪਾਰ।
ਚਿਰਾਂ ਬਾਅਦ ਹੀ ਲੱਗੇ ਖੇਡਣ।
ਪਹਿਲਾਂ ਤਾਂ ਖੇਡਦੇ ਨਹੀਂ, ਭੈਣ ਜੋ ਛੱਕੇ ਬੜੇ ਵੱਜਦੇ ਹੁੰਦੇ ਸਾਰਿਆਂ ਕੋਲ। ਹੁਣ ਸਾਡੇ ਛੱਕੇ ਵੀ ਨਹੀਂ ਭੈਣ
ਬਾਲ ਵੀ ਲੱਗਦੀ ਸੀ ਨਾ ਸਾਨੂੰ।
ਉਹ ਕਰਾ ਲਓ, ਇੰਨੇ ਚ ਤਾਂ ਬੰਦਾ ਰੋਟੀ ਖਾ ਕੇ ਵਿਹਲਾ ਵੀ ਹੋ ਜਾਂਦਾ।
ਮਿਸ ਹੁੰਦੇ ਸਾਡੇ ਕੋਲ।
ਓ
ਉਦੋਂ ਭਰਾ ਜਾਣਾ ਉੱਥੇ ਭੈਣ ਚ ਮਾੜਾ ਜਿਹਾ ਐਂ ਕਰਕੇ ਨਾ ਆਫ ਤੇ ਐ ਹੀ ਕਰਨਾ, ਉਹ ਗਈ ਭੈਣ ਰੱਖ ਦੰਗੀ ਬਾਲ। ਹੁਣ ਸਾਲਾ ਜ਼ੋਰ ਲਾ ਲਾ ਮਰਜ਼ੀ ਦਾ ਬਾਲ ਨਹੀਂ ਜਾਂਦੀ ਹੈ।
ਉਦੋਂ ਵਿਆਹ ਨਹੀਂ ਨਾ ਹੋਇਆ ਸੀ ਨਾ।
ਸਾਡੇ
ਆ ਇਹ ਬੜਾ ਫਰਕ ਪੈਂਦਾ, ਸਹੀ ਗੱਲ ਈ।
ਨਹੀਂ, ਉਹ ਵਿਆਹ ਨਾ ਥੋੜਾ ਭੈਣ ਚੋ ਫਰਕ ਪੈਂਦਾ, ਬੈਟ ਤੇ
ਮੈਂ ਕਿਹਾ ਸਾਡੇ ਅਜੇ ਵੀ
ਓ ਵਾਈਟ ਬਾਲ।
ਮੋੜਨਾ ਦੇ ਉਹ ਬੈਟ ਹੀ ਟੁੱਟ ਗਏ ਇਹਨਾਂ ਦੇ।
ਸਾਡੇ ਅਜੇ ਵੀ ਓਦਾਂ ਛੱਕੇ ਜਾਂਦੇ ਆ ਜਿੱਦਾਂ ਪਹਿਲਾਂ ਸੀ।
ਡਰਦੇ ਹਜੇ ਵੀ ਉਨਾ ਹੀ ਆ ਸਾਡੇ ਤੋਂ।
ਤੇਰਾ ਵਿਆਹ ਹੋਇਆ ਪਰ?
ਨਾ, ਮੇਰਾ ਨਹੀਂ ਵਿਆਹ ਹੋਇਆ, ਮੇਰਾ ਵਿਆਹ ਨਹੀਂ ਹੋਇਆ, ਸਿਰਫ ਮੁੰਡਾ ਹੀ ਹੈ ਗਿਆਰਾਂ ਸਾਲਾਂ ਦਾ।
ਐਵੇਂ ਨਹੀਂ ਵਾਲ ਚਿੱਟੇ ਹੋ ਗਏ। ਕਹਿੰਦਾ ਮੇਰਾ ਵਿਆਹ ਨਹੀਂ ਹੋਇਆ।
ਹਾਂ ਮਾਰੀ ਭਾਈ ਨੇ ਅਸਮਾਨ ਚ ਬਾ।
ਕਹਿੰਦਾ ਨਿਆਣੇ ਕਿੰਨੇ? ਕਹਿੰਦਾ ਨਿਆਣੇ ਦਾ ਪਤਾ ਨਹੀਂ, ਬਸ ਵਿਆਹ ਨਹੀਂ ਹੋਇਆ।
ਓਏ,
ਓਏ
ਉਹ ਭਾ ਵੇਖਦਾ ਵਾ ਵੀ ਭੈਣ ਭਾਈਆਂ ਨਹੀਂ ਹੋਇਆ।
ਓਏ ਹੈਲੋ ਯਾਰ, ਤੈਨੂੰ ਕਾਹਲੀ ਨਹੀਂ ਘਰ ਜਾਂਦੀ?
ਨਹੀਂ ਜਾਣਾ ਘਰ।
ਤੇ ਚ ਰੂਹ ਕਿਹਦੀ ਪਵਾਈ ਹੈ ਬਲੂਸਰੀ ਦੀ? ਓਏ।
ਉਹ ਵੱਜੀ ਆ ਬਾਲ, ਇੱਥੇ ਰੱਖ।
ਉਹਨੂੰ ਆਊਟ ਕਰਾ ਤਾ ਨਜਾਇਜ਼ ਜੀ। ਉਹਨੂੰ ਮੈਂ ਲਚਰੀ ਦੇ ਕੇ ਭਜਾ ਛੜਿਆ, ਆਊਟ ਕਰਾ ਬੜੇ ਚਿਰ ਦਾ ਦਿਆ ਸੀ। ਹੁਣ ਆਏ ਕਾਕੇ ਭਾਜੀ ਆਪਣੇ ਲੋਹਾਰ ਜੀ। ਹੁਣ ਵੇਖਦੇ ਆ ਛੱਕੇ ਵੱਜਦੇ ਕਿ ਨਹੀਂ ਵੱਜਦੇ। ਦੋ ਚੌਕੇ ਮੈਂ ਮਾਰ ਗਿਆ, ਬਸ ਇੰਨੇ 'ਚ ਹੀ ਆਪਾਂ ਆਊਟ ਹੋ ਜਾਂਦੇ ਆ। ਆਪਾਂ ਨੂੰ ਫੀਲਡਿੰਗ ਦਾ ਜ਼ਿਆਦਾ ਪਿਆਰ ਆ, ਫੀਲਡਿੰਗ ਦਾ ਮਜ਼ਾ ਆਉਂਦਾ ਆਪਾਂ ਨੂੰ। ਬੈਟਿੰਗ ਨਹੀਂ ਇੰਨੀ ਹੁੰਦੀ, ਬੈਟਿੰਗ ਆਪਾਂ ਹਿਟਿੰਗ ਵਾਲੇ ਹਿਸਾਬ ਆ, ਬੈਟ ਤੇ ਆ ਗਈ ਆ ਗਈ, ਨਹੀਂ ਤੇ ਨਾ ਸਹੀ। ਹੁਣ ਕਿਉਂ ਭਾਜੀ ਨਹੀਂ ਲੱਗਿਆ ਹੁਣ ਸਪਾਟਨ ਦੇਣਾ। ਕਾਕੇ ਭਾਈ ਦੇ ਕੁੱਟਣਗੇ ਮੈਨੂੰ ਲੱਗਦਾ। ਐਜ, ਪਹਿਲੀ ਬਾਲ ਐਜ ਲੱਗੀ, ਮਤਲਬ ਓਵਰ ਦੀਆਂ ਦੋ ਬਾਲਾਂ ਹੋ ਚੁੱਕੀਆਂ, ਭਾਈ ਨੇ ਕਰਾਤੀਆਂ ਨੇ। ਤੇ
ਸਾਡਾ ਵੀ ਤਾਂ ਹੌਸਲਾ ਪਿਛਲੇ ਐਤਵਾਰ ਦੋ ਸੌ ਦਿੱਤਾ।
ਇਹ ਮੈਨੂੰ ਲੱਗਦਾ ਦੂਸਰਾ ਮੈਚ ਆਪਾਂ ਹਾਰ ਜਾਵਾਂਗੇ, ਬਾਕੀ ਪਤਾ ਕੁਛ ਨਹੀਂ ਅਜੇ। ਓ ਯਾਰ ਬੈਟ ਤੇ ਬਾਲ ਹੀ ਨਹੀਂ ਆ ਰਹੀ, ਪਤਾ ਨਹੀਂ ਕੀ ਚੱਕਰ। ਬਾਲ ਰੁੱਕ ਕੇ ਕਰਾ ਦੇ ਅਮਨ ਭਾਜੀ। ਓ ਯਾਰ ਬੈਟ ਤੇ ਬਾਲ ਹੀ ਨਹੀਂ ਆ ਰਹੀ ਯਾਰ, ਪਤਾ ਨਹੀਂ ਕੀ ਚੱਕਰ ਆ, ਕਿਸੇ ਦੇ ਵੀ ਨਹੀਂ ਆ ਰਹੀ। ਸਾਰੇ ਜਾਣੇ ਆ ਗਏ ਇੱਥੇ ਬਹਿ ਗਏ ਆ, ਪਰ ਬੈਟ ਤੇ ਬਾਲ ਨਹੀਂ ਆਈ ਕਿਸੇ ਦੇ ਵੀ। ਹੋਰ ਆ ਹੀ ਨਹੀਂ ਰਹੀ। ਕਿੰਨੀ ਕੋਸ਼ਿਸ਼ ਕਰਕੇ ਸਾਰੇ ਜਾਣੇ ਕੋਸ਼ਿਸ਼ ਕਰਕੇ ਚੱਲ ਗਏ, ਪਰ ਬੈਟ ਤੇ ਬਾਲ ਕਿਸੇ ਦੇ ਵੀ ਨਹੀਂ ਆ ਰਹੀ। ਅਲੱਗ ਅਲੱਗ ਤਰ੍ਹਾਂ ਦੀਆਂ ਸ਼ੋਟਾਂ ਮਾਰ ਕੇ ਵੀ ਦੇਖ ਲਈਆਂ, ਪਰ ਨਾ। ਹਾਂ ਮੈਂ ਕਿਹਾ ਨਹੀਂ ਆਉਂਦੀ ਨਾ ਬੈਟ ਤੇ ਬਾਲ। ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਆ ਰਹੀ, ਪਤਾ ਨਹੀਂ ਕੀ ਚੱਕਰ ਹੈ। ਮੈਂ ਚਲੋ ਦੇਖਦੇ ਹਾਂ, ਕੋਈ ਨਹੀਂ, ਲਾਸਟ ਓਵਰ ਹੈਗਾ ਅਜੇ, ਇੱਕ ਓਵਰ ਹੈਗਾ, ਫਿਰ ਬਾਅਦ ਚ ਉਹਨਾਂ ਦੀ ਬੈਟਿੰਗ ਦੇਖਦੇ ਹਾਂ। ਇਹ ਆ ਲਾਸਟ ਓਵਰ, ਲਾਸਟ ਓਵਰ ਤਾਂ ਦੇਖਦੇ ਹਾਂ ਵੀ ਕੀ ਬਣਦਾ। ਓ ਸਲੋਅਰ ਖੜਾਉਂਦੇ ਬਾਬਾ ਜੀ, ਬਾਬਾ ਜੀ ਖੜਾਉਂਦੇ ਸਲੋਅਰ। ਉਹਦੇ ਬੈਟ ਤੇ ਹੀ ਨਹੀਂ ਆ ਰਹੀ, ਮਿਸ ਹੋਈ ਜਾਂਦੀ ਬਾਲ। ਹਾਲਾਂਕਿ ਪਿਛਲੇ ਮੈਚ 'ਚ ਜ਼ਿਆਦਾ ਰਨ ਇਹਨਾਂ ਨੇ ਮਾਰੇ ਭਾਜੀ ਉਹਨਾਂ ਨੇ। ਇਹ ਪਿਛਲੇ ਮੈਚ ਇਹਨਾਂ ਨੇ ਓਪਨਿੰਗ ਕੀਤੀ ਇਹਨਾਂ ਨੇ ਤੇ ਇੱਕ ਡਾਕਟਰ ਸਾਹਿਬ ਨੇ।
ਦੋਨੇ ਬੰਨੋਂ ਚੀਕਾਂ ਚੱਲਣ ਦੀਆਂ। ਲਓ ਜੀ, ਦੂਸਰੇ ਮੈਚ ਦੀ ਫੀਲਡਿੰਗ ਕਰਨ ਚੱਲਾ ਹੁਣ ਮੈਂ ਲੈਗ ਤੇ। ਆਹ ਮੈਚ ਤੇ ਬਹੁਤਾ ਹੀ ਬੁਰਾ ਹਾਲ ਹੋਇਆ। ਪਹਿਲੇ ਮੈਚ ਤੇ ਚਲੋ ਆਪਾਂ ਦਸ ਓਵਰ ਪਚੱਤਰ ਰਨ ਮਾਰ ਗਏ ਸੀਗੇ, ਪਚੱਤਰ ਅੱਸੀ ਦੇ ਕਰੀਬ ਮੇਰੇ ਖਿਆਲ ਨਾਲ ਪਚੱਤਰ ਰਨ ਸੀਗੇ, ਹਾਂਜੀ, ਤੇ ਪਚੱਤਰ ਰਨ ਮਾਰ ਗਏ ਸੀਗੇ। ਤੇ ਆਹ ਮੈਚ ਨਾ ਕਿਸੇ ਦੇ ਬੈਟ ਤੇ ਬੋਲ ਆਈ ਆ, ਨਾ ਕਿਸੇ ਕੋਲ ਸ਼ਾਟ ਵੱਜੀ ਆ, ਕੁਛ ਨਹੀਂ ਹੋਇਆ। ਫਿਲਹਾਲ ਤੇ ਮੈਨੂੰ ਤੇ ਬੈਟਿੰਗ ਆਉਂਦੀ ਨਹੀਂ, ਮੈਂ ਸਿਰਫ ਹਿੱਟਿੰਗ ਹੀ ਕਰਦਾ। ਬੈਟ ਤੇ ਬੋਲ ਆ ਗਈ ਆ ਗਈ ਫੇਰ ਠੀਕ ਆ, ਨਹੀਂ ਤੇ ਆਪਾਂ ਗਏ। ਹੁਣ ਚਲੋ ਫੀਲਡਿੰਗ ਦੇ ਕਰਨਾ ਮੁੰਡੇ, ਸੌਰੀ ਲਾਉਂਦੇ ਪਏ ਆ, ਫੀਲਡਿੰਗ ਲਾਉਂਦੇ ਪਏ ਮੁੰਡੇ ਹੁਣ। ਭਾਜੀ ਹੋਣੀ ਆਪਣੇ ਅਜੇ ਆਹ ਟੋਪੀ ਵਾਲੇ ਬੰਟੀ ਭਾਈ ਦੀ ਅਜੇ ਵਾਰੀ ਨਹੀਂ ਆਈ, ਜੇ ਆ ਜਾਂਦੇ ਤੇ ਫੇਰ ਭਾਵੇਂ ਸ਼ਾਇਦ ਰਨ ਵੱਧ ਹੋ ਜਾਂਦੇ, ਕਿਉਂਕਿ ਉਹਨਾਂ ਨੇ ਵੀ ਮਾੜ- ਖੇਡਣਾ ਆਉਂਦਾ ਆ। ਤੇ ਇੱਕ ਉਹ ਲਾਲ ਟੀ-ਸ਼ਰਟ ਵਾਲੇ ਭਾਜੀ ਕਿੱਥੇ ਗਏ? ਉਹ ਭਾਜੀ, ਉਹਨਾਂ ਨੂੰ ਵੀ ਖੇਡਣਾ ਆਉਂਦਾ ਆ। ਤੇ ਬਾਕੀ ਸਾਨੂੰ ਤਾਂ ਖੇਡਣਾ ਆਉਂਦਾ ਨਹੀਂ, ਅਸੀਂ ਫੀਲਡਿੰਗ ਨਾਲ ਪਿਆਰ ਆ, ਸਾਨੂੰ ਫੀਲਡਿੰਗ ਦਾ ਪਤਾ ਵਾ। ਫੀਲਡਿੰਗ ਆਪਾਂ ਕਰਦੇ ਆ ਰੀਝਾਂ ਨਾਲ, ਭੱਜ ਦੌੜ ਦਾ ਸਾਨੂੰ ਮਜ਼ਾ ਆਉਂਦਾ, ਫੀਲਡਿੰਗ ਆਪਾਂ ਕਰਦੇ ਹਾਂ ਰੀਝਾਂ ਨਾਲ। ਬਾਕੀ ਚਲੋ ਦੇਖਦੇ ਹਾਂ ਆਹ ਮੈਚ ਜਿੱਤਿਆ ਜਾਂਦਾ ਕਿ ਨਹੀਂ। ਇੱਕ ਵਿਕਟ, ਕਿਆ ਬਾਤ ਹੈ, ਆਪਣੇ ਬੱਬੂ ਭਾਜੀ ਛਾ ਗਏ ਨੇ, ਛਾ ਗਏ ਨੇ ਭਾਜੀ ਹੁਣੀ ਆਪਣੇ। ਹੁਣ ਹੁਣ ਲੱਗਾ ਖਰੇ ਵਾਈਡ ਗਈ ਭਾਜੀ ਹੁਣ ਨੂੰ, ਤੇ ਉਹ ਸਿੱਧੀ ਵਿਕਟ 'ਚ ਵੱਜੀ। ਕਿਆ ਬਾਤ ਹੈ, ਬਹੁਤ ਵਧੀਆ ਮਤਲਬ ਬੋਲਿੰਗ ਕੀਤੀ ਹੈ। ਆਹਾ ਹਾ। ਹੁਣ ਆਪਣੀ ਆਹ ਜਿਹੜਾ ਬੰਦਾ ਨਾ, ਇਹ ਬੰਦਾ ਵੀ ਥੋੜ੍ਹੀ ਜਿਹੀ ਭੱਜ ਦੌੜ ਕੇ ਰਨ ਲਾ ਹੀ ਲੈਂਦਾ ਹੁੰਦਾ। ਇਹਨਾਂ ਵਿੱਚੋਂ ਦੋ ਤਿੰਨ ਜਾਣੇ ਆ ਜਿਨ੍ਹਾਂ ਦੀ ਵਿਕਟ ਆ ਗਈ ਤੇ ਮੈਚ ਆਪਣੇ ਕੋਲ ਆ, ਨਹੀਂ ਤੇ ਫਿਰ ਮੈਚ ਗਿਆ। ਬਾਕੀ ਇਹ ਵੀ ਬਾਲਾਂ ਮਿਸ ਕਰਾਉਣੇ ਚਾਹੀਦਾ, ਵਿਕਟ ਵੁਕਟ ਘੱਟ ਦੇਣ, ਵਿਕਟ ਆਪੇ ਆ ਜਾਂਦੀ ਆ। ਜਿੰਨਾ ਓਵਰ ਜ਼ਿਆਦਾ ਮਿਸ ਕਰਾਓਗੇ ਉਨਾ ਹੀ ਵਧੀਆ। ਫਿਰ ਬਾਲ ਤੇ ਹੁਣ ਦੇ ਗੋਟੀਆਂ ਇਕੱਠੀਆਂ ਕਰਨ। ਦੂਜਾ ਮੈਚ ਵਿਨਰ ਆ ਇੱਥੇ ਰੱਖ ਗੋਲੀਆਂ। ਪਿਛਲੇ ਐਤਵਾਰ ਇਹ ਗੋਲੀਆਂ ਚਲਾਉਂਦੇ, ਐਤਕੀ ਐਤਵਾਰ ਅਸੀਂ ਚਲਾ ਰਹੇ ਗੋਲੀਆਂ।
ਮੈਂ ਲਾ ਰਿਓ
ਕੈਸਾ ਕੈਸਾ ਲੱਗ ਰਹਾ ਹੈ ਫਿਰ ਭਾਜੀ?
ਹਨਾ।
ਕਿਆ ਕਿਆ ਹੈ ਤੇ ਰੱਖ। ਓਏ ਗਬਰਾਲ, ਗਬਰਾਲ ਓਏ, ਤੇਰਾ ਕੈਚ ਬੜਾ ਜ਼ਬਰਦਸਤ ਹੈ।
ਕੱਟੇ ਸਕੂਲੇ ਸਾਡੇ ਦੋ ਨਹੀਂ ਹੁੰਦੇ ਚਾਹੀਦੇ ਸੀ।
ਮੁੱਲ ਹੀ ਪਾਇਆ।
ਮੁੱਲ ਨਹੀਂ ਵਿਆਹ ਵਾਲੇ ਨਾਲ ਇਹ ਚੱਕਰ ਹੀ ਕੋਈ ਨਹੀਂ, ਕੋਈ ਨਹੀਂ ਚੱਲੇਗਾ ਆਪਾਂ ਨੇ ਚੱਕਰ ਹੀ ਕੋਈ। ਚੱਲੇ ਸਾਰੇ ਜਣੇ ਆਪਣੇ ਆਪਣੇ ਘਰਾਂ ਨੂੰ ਤੇ ਮੈਚ ਮੁੱਕ ਗਿਆ। ਦੋ ਮੈਚ ਲਾਏ ਸੀਗੇ, ਦੋਨੇ ਆਪਾਂ ਜਿੱਤੇ ਐਤਕੀ, ਨਹੀਂ ਤਾਂ ਇੱਕ ਜਿੱਤਦੇ ਹਾਂ ਤੇ ਇੱਕ ਹਾਰਦੇ ਹਾਂ, ਪਰ ਨਹੀਂ ਐਤਕੀ ਪੂਰਾ ਫਾਰਮ 'ਚ ਹੀ ਬੰਦੇ ਸਾਰੇ। ਸੋ ਵਧੀਆ ਗੱਲ ਆ, ਇੱਦਾਂ ਹੌਲੀ ਹੌਲੀ ਖੇਡਣਾ ਆਉਣਗੇ ਇਹਨਾਂ ਨੂੰ,
बहुत तेज हो रहा है बहुत।
ਨਾਲੇ ਸਾਨੂੰ ਵੀ ਆਊਗਾ ਨਾਲ ਵੇਖ ਵੇਖ ਕੇ, ਕਿਉਂਕਿ ਅਜੇ ਬੰਦੇ ਕੁਝ ਖੇਡਣ ਵਾਲੇ ਹੈ ਨਹੀਂ ਤੇ ਕੁਝ ਖੇਡਣ ਵਾਲੇ ਆ, ਤੇ ਮੈਂ ਵੀ ਉਹਨਾਂ ਵਿੱਚ ਹੀ ਆਉਂਦਾ ਜਿਹੜੇ ਨਹੀਂ ਖੇਡਦੇ। ਤੇ ਤੇ ਗੱਲ ਕੋਈ ਨਹੀਂ ਹੈ, ਚਲੋ ਹੁਣ ਚੱਲੀਏ ਆਪਾਂ ਘਰਾਂ ਨੂੰ, ਟਾਈਮ ਬਹੁਤ ਹੋ ਗਿਆ। ਸੋ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਸਤਿ ਸ੍ਰੀ ਅਕਾਲ, ਰੱਬ ਰਾਖਾ।